ਦੇ ਵਿੱਚ ਆਏ ਨੇ। ਤੁਸੀਂ ਸਾਰੇ ਜੋ ਵੀ ਇੱਥੇ ਫਾਜ਼ਿਲਕਾ ਦੇ ਵਾਸੀ ਤੇ ਸਭ ਤੋਂ ਪਹਿਲਾਂ ਬਹੁਤ ਹੀ ਪਿਆਰੇ ਪਿਆਰੇ ਬੱਚੇ ਜਿਨ੍ਹਾਂ ਨੇ ਇਸ ਮੁਹਿੰਮ ਦੇ ਵਿੱਚ ਇੰਨੇ ਸ਼ਾਰਟ ਨੋਟਿਸ ਦੇ ਵਿੱਚ ਇੱਥੇ ਅੱਜ ਪਹੁੰਚੇ ਹੈਗੇ। ਜਿਹੜਾ ਇਹ ਸਰਕਾਰ ਨੇ ਉਪਰਾਲਾ ਲਿੱਤਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਜਿਹੜੇ ਨਸ਼ੇ ਹੈਗੇ ਹੈ ਇੱਕ ਜ਼ਹਿਰ ਨੇ, ਇਹ ਆਪਾਂ ਨੂੰ ਪਤਾ ਹੈਗਾ। ਤਾਂ ਇਹਦੇ ਵਿਰੁੱਧ ਜਿਹੜੀ ਆਪਾਂ ਮੁਹਿੰਮ ਚਲਾਈ ਹੋਈ ਹੈ ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਸੁਸਾਇਟੀ ਦੇ ਵਿੱਚ ਇੱਕ ਮੈਸੇਜ ਦੇਣ ਲਈ ਕਿ ਆਪਾਂ ਸਾਰਿਆਂ ਨੇ ਮਿਲ ਕੇ, ਇਹ ਸਿਰਫ ਇੱਕ ਪ੍ਰਸ਼ਾਸਨ ਦਾ ਜਾਂ ਕਿਸੇ ਐਡਮਿਨਿਸਟ੍ਰੇਟਿਵ ਉਸ ਦਾ ਇਕੱਲੇ ਦਾ ਨਹੀਂ ਹੋ ਸਕਦਾ ਯੋਗਦਾਨ, ਸੁਸਾਇਟੀ ਦਾ ਇਕੁਅਲੀ ਯੋਗਦਾਨ। ਇਹ ਮੈਸੇਜ ਇਹ ਹੈਗਾ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਨਸ਼ਿਆਂ ਦੇ ਵਿਰੁੱਧ ਲੜਾਈ ਲੜਨੀ ਹੈ। ਬੱਚ ਛੋਟੇ ਬੱਚੇ ਆਪਦਾ ਇੱਕ ਸੁਨੇਹਾ ਦੇ ਰਹੇ ਨੇ ਕਿ ਬਈ ਸਾਡੇ ਫਿਊਚਰ ਵੱਲ ਵੇਖੋ, ਸਾਡੇ ਫਿਊਚਰ ਵੱਲ ਵੇਖੋ, ਇਹ ਨਸ਼ਿਆਂ ਨੂੰ ਕੱਢ ਆਪਦੀ ਜ਼ਿੰਦਗੀ ਤੋਂ ਬਾਹਰ ਮਾਰੋ ਤਾਂ ਕਿ ਆਪਾਂ ਇੱਕ ਪੰਜਾਬ, ਖੁਸ਼ਹਾਲ ਪੰਜਾਬ ਬਣਾਈਏ, ਖੁਸ਼ਹਾਲ ਪੰਜਾਬ ਬਣਾਈਏ ਜਿਹੜਾ ਦੂਜੇ ਚੰਗੇ ਸੂਬਿਆਂ ਦੇ ਨਾਲ ਜਾ ਕੇ ਆਪਾਂ ਉਹ ਜੇ ਆਪਾਂ ਪਹਿਲਾਂ ਵੀ ਅੱਗੇ ਸੀ, ਹੁਣ ਵੀ ਆਪਾਂ ਨੂੰ ਅੱਗੇ ਹੀ ਰਹਿਣਾ ਚਾਹੀਦਾ ਹੈ। ਆਪਣੇ ਉੱਤੇ ਕੋਈ ਇਹੋ ਜਿਹਾ ਦਾਗ ਨਾ ਲੱਗੇ ਵੀ ਆਪਾਂ ਇੱਕ ਨਸ਼ਿਆਂ ਦੇ ਵਿੱਚ ਘਿਰੇ ਹੋਈ ਸੁਸਾਇਟੀ ਹੈਗੀ ਹੈ। ਤੁਹਾਡਾ ਸਾਰਾ ਸਾਰਿਆਂ ਦਾ ਇੱਥੇ ਪਹੁੰਚਣ ਦਾ ਮੈਂ ਬਹੁਤ ਧੰਨਵਾਦ ਕੇ ਜਾਣਾ ਹੈਗਾ ਕਿ ਨਸ਼ਿਆਂ ਨੂੰ ਆਪਾਂ ਘਰ ਘਰੋਂ ਬਾਹਰ ਮਾਰੀਏ, ਕੱਢੀਏ ਆਪਦੇ ਸਟੇਟ ਤੋਂ। ਆਪਾਂ ਨੂੰ no to drugs, no to drugs. ਔਰ ਤੁਸੀਂ ਐਡਮਿਨਿਸਟ੍ਰੇਸ਼ਨ ਦਾ ਸਹਿਯੋਗ ਦਿਓ, ਪੁਲਿਸ ਦਾ ਸਹਿਯੋਗ ਦਿਓ, ਅਲਰਟ ਰਹੋ, ਦੱਸੋ, ਪੁਲਿਸ ਨੂੰ ਦੱਸੋ, ਖਬਰ ਦੱਸੋ ਜੇ ਤੁਹਾਨੂੰ ਕਿਤੇ ਲੱਗਦਾ ਹੈ ਕਿ ਬਈ ਇਸ ਤਰੀਕੇ ਨਾਲ ਇੱਥੇ ਹੋ ਰਿਹਾ ਹੈਗਾ। ਤੇ ਉਹ ਤੁਸੀਂ ਦੇਖਿਆ ਹੀ ਹੈ ਵੀ ਸੀਐਮ ਸਾਹਿਬ ਨੇ ਵੀ ਆਪਦੀ ਹੈਲਪਲਾਈਨ ਨੰਬਰ ਜਾਰੀ ਕੀਤੀ ਹੈਗੀ ਹੈ ਵੀ ਸਾਰਾ ਜੋ ਵੀ ਖਬਰੀ ਖਬਰ ਦੇਵੇਗਾ ਸੋ ਉਹਨੂੰ ਗੁਪਤ ਰੱਖਿਆ ਜਾਏਗਾ। ਸੋ ਇਸ ਗੱਲ ਨੂੰ ਮੈਂ ਇੱਥੇ ਹੀ ਖਤਮ ਕਰ।